ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਤਿਨਾਂ ਦੇ ਭੈਣ ਬੇਬੇ ਨਾਨਕੀ ਜੀ, ਜਿਨ੍ਹਾਂ ਦਾ 561ਵਾਂ ਗੁਰਪੁਰਬ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ, ਨਾਨਕ ਨਾਮ ਲੇਵਾ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਹਾਜ਼ਰੀਆਂ ਭਰ ਰਹੀਆਂ ਨੇ। 1 ਤਰੀਕ ਤੋਂ ਲੈ ਕੇ ਇਹ ਸਮਾਗਮ 4 ਤਰੀਕ ਤੱਕ ਚੱਲਣੇ ਆ। 4 ਤਰੀਕ ਨੂੰ ਬੇਬੇ ਨਾਨਕੀ ਜੀ ਦਾ ਜਨਮ ਦਿਹਾੜਾ ਹੈ। ਸਮੂਹ ਸੰਗਤਾਂ ਬੜੀ ਉਤਸ਼ਾਹ ਸ਼ਰਧਾ ਦੇ ਨਾਲ ਸੁਲਤਾਨਪੁਰ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰੀਏ ਕਿ ਸੁਲਤਾਨਪੁਰ ਦੀ ਧਰਤੀ ਦੇ ਉੱਤੇ, ਔਰ ਆਪ ਜੀ ਦੇ ਨਾਲ ਇਹ ਵੀ ਸਾਂਝ ਪਾ ਦਈਏ ਕਿ ਜਿਸ ਵੇਲੇ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਆਏ ਤੇ ਆਪ ਜੀ ਨੇ ਇੱਥੇ 14 ਸਾਲ 9 ਮਹੀਨੇ 13 ਦਿਨ ਘੋਰ ਤਪੱਸਿਆ ਕੀਤੀ ਔਰ ਜਿਸ ਬੇਰ ਸਾਹਿਬ ਦੇ, ਗੁਰਦੁਆਰਾ ਬੇਰ ਸਾਹਿਬ ਦੇ ਨਾਂ ਨਾਲ ਮਸ਼ਹੂਰ ਹੈ ਪਿਆਰਿਓ, ਇੱਥੇ ਸਤਿਗੁਰੂ ਆਪਣਾ ਡੇਰਾ ਕਰਿਆ ਕਰਦੇ ਸਨ। ਮਲਸੀਆਂ ਤੋਂ ਇੱਕ ਆਪ ਜੀ ਦਾ ਸੇਵਕ ਜੋ ਕਿ ਦਾਤਨ ਲੈ ਕੇ ਆਇਆ ਕਰਦਾ ਸੀ, ਬੜਾ ਹਨੇਰ ਝੱਖੜ ਝੁੱਲਿਆ ਤੇ ਇੱਕ ਦਿਨ ਉਹ ਐਸਾ ਹੋਇਆ ਕਿ ਲਗਨ ਸਤਿਗੁਰੂ ਦੇ ਨਾਲ ਲੱਗੀ ਹੋਈ ਹੈ ਤੇ ਆਪ ਜੀ ਦਾਤਨ ਬੇਰੀ ਦੀ ਤੋੜ ਕੇ ਲੈ ਆਏ। ਹੁਣ ਉਹ ਜਦੋਂ ਦਾਤਨ ਗੁਰੂ ਨਾਨਕ ਦੇਵ ਜੀ ਨੂੰ ਦਿੱਤੀ, ਚਿੱਥ ਕੇ ਉਹਨਾਂ ਨੇ ਉਸ ਜਗ੍ਹਾ ਤੇ ਲਗਾ ਦਿੱਤੀ ਪਿਆਰਿਓ, ਉਹ ਬੇਰ ਸਾਹਿਬ ਅੱਜ ਮਸ਼ਹੂਰ ਹੈ। ਔਰ ਉਹ ਸੇਵਕ ਜਿਹੜਾ ਸੀਗਾ ਸਤਿਗੁਰਾਂ ਦੇ ਵੇਈਂ ਦੇ ਕੰਢੇ ਤੇ ਕੱਪੜੇ ਸੰਭਾਲ ਕੇ ਰੱਖਦਾ ਸੀ। ਅੰਮ੍ਰਿਤ ਵੇਲੇ ਆਪਣੇ ਨਗਰ ਮੈਲਸੀਆਂ ਤੋਂ ਆ ਜਾਂਦਾ ਸੀ ਔਰ ਕੱਪੜੇ ਸੰਭਾਲ ਕੇ ਰੱਖਣੇ। ਸਤਿਗੁਰਾਂ ਨੇ ਵੇਈਂ ਦੇ ਵਿੱਚ ਇਸ਼ਨਾਨ ਕਰਨਾ, ਭਜਨ ਬੰਦਗੀ ਕਰਨੀ। ਉਪਰੰਤ ਆਪ ਜੀ ਨੇ ਮੋਦੀ ਖਾਨੇ ਦੀ ਸਾਂਭ ਸੰਭਾਲ ਕਰਨੀ ਤੇ ਲੋਕਾਂ ਦੇ ਵਿੱਚ ਜੋ ਰਾਸ਼ਨ ਪਾਣੀ ਸੀ, 13 13 ਕਹਿ ਕੇ ਗਰੀਬਾਂ ਗੁਰਬਿਆਂ ਦੀ ਸਹਾਇਤਾ ਕਰਦੇ। ਲੋਕਾਂ ਨੇ ਬਹੁਤ ਉਜਰ ਕੀਤਾ ਇਸ ਗੱਲ ਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਲੋਕਾਂ ਨੂੰ ਲੁਟਾਈ ਜਾਂਦੇ ਨੇ। ਖੈਰ, ਜਦੋਂ ਖਜ਼ਾਨਾ ਖੋਲ੍ਹਿਆ ਗਿਆ ਤੇ 500 ਰੁਪਈਆ ਸਤਿਗੁਰੂ ਦਾ ਵੱਧ ਨਿਕਲਿਆ ਸੀ। ਸੋ ਇਸੇ ਹੀ ਧਰਤੀ ਤੋਂ ਟੁੱਭੀ ਮਾਰ ਕੇ 72 ਘੰਟਿਆਂ ਬਾਅਦ ਚੜ੍ਹਦੇ ਵਾਲੇ ਬੰਨੇ ਸੰਤ ਘਾਟ ਵਿਖੇ ਗੁਰੂ ਸਾਹਿਬ ਨੇ ਦਰਸ਼ਨ ਦੀਦਾਰੇ ਦਿੱਤੇ ਸਨ, ਜਿਸ ਵੇਲੇ ਲੋਕਾਂ ਨੇ ਰੌਲਾ ਪਾ ਦਿੱਤਾ ਸੀ ਕਿ ਸਤਿਗੁਰੂ ਡੁੱਬ ਗਏ ਨੇ। ਸੋ ਪਿਆਰਿਓ, ਉਸ ਵੇਲੇ ਆਪ ਜੀ ਮੂਲ ਮੰਤਰ ਲੈ ਕੇ ਪ੍ਰਮਾਤਮਾ ਤੋਂ ਬਾਹਰ ਆਏ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਔਰ ਨਾਲ ਹੀ ਆਪ ਜੀ ਨੇ ਇੱਕ ਵਚਨ ਕੀਤਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਆਪ ਜੀ ਦੇ ਵਿਚਾਰ ਸਨ ਜੋ ਕਿ ਸਾਰੀ ਲੋਕਾਈ ਦੇ ਵਿੱਚ ਚਰਚਿਤ ਹੋਏ ਔਰ ਉਸੇ ਤੋਂ ਹੀ ਗੁਰਬਾਣੀ ਦਾ ਮੁੱਢ ਬੱਝਾ ਮੂਲ ਮੰਤਰ ਤੋਂ। ਔਰ ਅੱਜ ਆਪ ਜੀ ਦੀ ਬੜੀ ਸੰਗਤ ਦੇ ਉੱਤੇ ਅਪਾਰ ਕਿਰਪਾ ਹੈ ਬਾਬੇ ਨਾਨਕ ਦੀ। ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਆਪਣੀਆਂ ਮਨੋਭਾਵਨਾ ਲੈ ਕੇ ਆਉਂਦੀਆਂ ਨੇ ਤੇ ਇੱਥੋਂ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣ ਕੇ ਲੋਕ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।